ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ 2-2 ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ। ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ। ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ। ਹੁਣ ਤਾਂ ਕੱਲਾ ਬੀਜੇਪੀ ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ, ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ। ਸੁਪਨੇ 'ਚ ਵੀ ਕਰੀ ਜਾਂਦੇ ਹੁਣ ਸਪੀਕਰ ਸਾਹਿਬ, ਜਿਹਨੇ ਬੋਲਣਾ ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਅੱਧਿਆਂ ਤਾਂ ਪਰਿਵਾਰਕ ਮੈਂਬਰ ਉੱਧਰ ਹੀ ਬੈਠੇ ਨੇ, ਫੋਨ ਕਰਕੇ ਪਰ ਟਾਈਮ ਲੈ ਲਓ ਉੱਥੋਂ। ਹਜੇ ਮੁੱਖ ਮੰਤਰੀ ਨਹੀਂ ਚੁਣਿਆ ਉਹ 'ਚ ਕੋਈ। ਕਹਿੰਦੇ ਨਾ ਮੁੱਖ ਮੰਤਰੀ ਨਹੀਂ ਹੈਗਾ ਜੀ ਕੋਈ। ਸਰ, ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ, ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ। ਕਹਿੰਦਾ ਨਾ ਜੀ, ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ।